ਮੈਂ ਇਹਨਾਂ ਦੇ ਉੱਥੇ ਵੈਦਖਾਨੇ ਵਿੱਚ ਜਦੋਂ ਜਾ ਕੇ ਦੇਖਿਆ ਕੁਟੀਆ ਵਿੱਚ, ਤੇ ਉੱਥੇ ਹੈਰਾਨੀ ਦੀ ਗੱਲ ਹੈ, ਉੱਥੇ ਇੱਕ ਭਸਮ ਇਹਨਾਂ ਦੇ ਪਿਤਾ ਜੀ ਹੋਣੀ ਬਣਾ ਰਹੇ ਸਨ। ਵੈਦ ਜੀ, ਉਹ ਭਸਮ ਕਿੰਨੇ ਸਾਲ ਹੋ ਗਏ ਬਣਦੀ ਨੂੰ?
ਅਭੀ 2007 ਵਿੱਚ ਸਾਨੂੰ ਸੰਤਾਂ ਨੇ ਦਿੱਤੀ ਸੀਗੀ ਅੱਧੀ ਤਿਆਰ ਕਰਕੇ, ਉਸ ਤੋਂ ਵੀ 15 ਸਾਲ ਪਹਿਲਾਂ ਦੀ ਪਈ ਹੈ ਜੀ ਉਹ।
ਜੀ।
ਹਾਂਜੀ, 2007 ਤੋਂ 15 ਸਾਲ ਪਹਿਲਾਂ ਲਗਾ ਲਓ ਜੀ, ਤੇ ਹੁਣ ਉਹ ਥੋੜੇ ਸਮੇਂ ਦੇ ਵਿੱਚ ਤਿਆਰ ਹੋ ਜਾਏਗੀ ਬਣ ਕੇ।
ਠੀਕ ਹੈ।
ਹਲੇ ਵੀ ਉਹ ਚੰਗੀ ਤਰ੍ਹਾਂ ਬਣੀ ਉਹ ਬਾਬਾ ਜੀ, ਜਿਹੜਾ ਤੁਸੀਂ ਗੱਲ ਕੀਤੀ ਸੀਗੀ, ਖੂਨ ਘੱਟ ਹੁੰਦਾ ਜੀ, ਉਹਦੇ ਲਈ ਹੈ, ਤੇ ਹੋਰ ਵੀ ਸਰੀਰ ਦੇ ਕਈ ਰੋਗਾਂ ਨੂੰ ਖਤਮ ਕਰਦੀ ਹੈ।
ਉਹ ਹੈ ਕਾਹਦੀ ਹੈ ਜੀ? ਉਹ ਵਿੱਚ ਪੈਂਦੀ ਹੈ।
ਤੇ ਸਰੀਰ ਨੂੰ ਲੋਹਾ ਬਣਾਉਂਦੀ ਹੈ ਜੀ ਉਹ।
ਮੇਰਾ ਕਹਿਣ ਦਾ ਇਹੀ ਮਤਲਬ ਹੈ ਵੀ ਇਹਨਾਂ ਦੇ ਪਿਤਾ ਜੀ ਹੋਣਾਂ ਕੋਲ ਕਈ ਭਸਮਾਂ ਐਸੀਆਂ ਨੇ ਜਿਹੜੀਆਂ 30 30, 35 35 ਸਾਲ ਤੋਂ ਜਿਨ੍ਹਾਂ ਦਾ ਕੰਮ ਚੱਲਦਾ ਰਿਹਾ। ਜਿਵੇਂ ਅੱਜ ਬਣ ਗਈ, ਜਿਹੜੀ ਹੁਣ ਬਣ ਜਾਣੀ ਹੈ, ਤਿਆਰ ਹੋ ਜਾਣੀ ਹੈ, ਉਹ 30 35 ਸਾਲ ਚੱਲੀ ਜਾਣੀ ਹੈ ਅੱਗੇ। ਇਹਨਾਂ ਨੇ ਆਪਣੇ ਜੋਗਾ ਬਣਾ ਲੈਣਾ, ਪਰ ਉਹਨੂੰ ਲੈ ਕੇ ਅਗਲੀ ਬਣਾਉਣੀ ਸ਼ੁਰੂ ਕਰ ਦੇਣੀ।